ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿੱਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਦਾਸ ਨੂੰ ਹੁਕਮ ਹੋਇਆ ਕਿ ਮੈਂ ਆਪ ਜੀ ਦੇ ਨਾਲ ਸੰਤੋ ਮਨ ਪਵਨੇ ਸੁਖ ਬਣਿਆ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਸੋਰਠ ਰਾਗ ਦੇ ਵਿੱਚ ਭਗਤ ਕਬੀਰ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਕ 656 ਦੇ ਉੱਤੇ ਸੁਭਾਇਮਾਨ ਹੈ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਜੀਵਨ ਦੇ ਜਿਊਣ ਦੇ ਵਾਸਤੇ, ਜੀਵਨ ਵਿੱਚ ਜਿਊਣ ਲਈ ਸਾਨੂੰ ਕਿਹਨਾਂ ਚੀਜ਼ਾਂ ਦੀ ਲੋੜ ਹੈ ਤੇ ਕਿਹਨਾਂ ਚੀਜ਼ਾਂ ਨੂੰ ਦੂਰ ਕਰਕੇ ਅਸੀਂ ਪਰਮੇਸ਼ਵਰ ਨੂੰ ਪਾ ਸਕਦੇ ਹਾਂ ਤੇ ਆਪਣਾ ਜੀਵਨ ਜਿਹੜਾ ਹੈ ਉਹ ਵਧੀਆ ਬਣਾ ਸਕਦੇ ਹਾਂ, ਉਸੇ ਬਾਰੇ ਭਗਤ ਕਬੀਰ ਜੀ ਇਸ ਪਾਵਨ ਸ਼ਬਦ ਦੇ ਵਿੱਚ ਜ਼ਿਕਰ ਕਰ ਰਹੇ ਨੇ। ਆਓ ਆਪਾਂ ਸਾਰੇ ਇਸ ਪਾਵਨ ਸ਼ਬਦ ਦੀ ਸਾਂਝ ਪਾਈਏ। ਭਗਤ ਕਬੀਰ ਜੀ ਸ਼ਬਦ ਦੇ ਪਹਿਲੇ ਬੰਦ ਵਿੱਚ ਸਾਨੂੰ ਸਮਝਾਉਂਦੇ ਨੇ, ਸੰਤੋ ਮਨ ਪਵਨੇ ਸੁਖ ਬਣਿਆ। ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਭਾਈ ਜਿਹੜਾ ਇਹ ਮੇਰਾ ਮਨ ਸੀ, ਇਹ ਪਹਿਲਾਂ ਪਵਨ ਵਾਂਗੂ, ਹਵਾ ਵਾਂਗੂ ਚੰਚਲ ਸੀ। ਕਦੇ ਇੱਧਰੋਂ ਹਵਾ ਚੱਲ ਗਈ, ਕਦੇ ਉੱਧਰੋਂ ਹਵਾ ਚੱਲ ਗਈ। ਇਸੇ ਤਰ੍ਹਾਂ ਮਨ ਸੀ ਮੇਰਾ, ਕਦੇ ਕਦੇ ਵੀ ਇੱਕ ਪਾਸੇ ਟਿਕ ਕੇ ਨਹੀਂ ਬਹਿੰਦਾ ਸੀ। ਕਦੇ ਕਿਤੇ ਚਲਾ ਜਾਂਦਾ, ਕਦੇ ਕਿਤੇ ਚਲੇ ਜਾਂਦਾ। ਕਹਿੰਦੇ ਵੀ ਇਸ ਮਨ ਨੂੰ ਮੈਂ ਟਿਕਾ ਨਹੀਂ ਪਾਇਆ। ਜਦੋਂ ਟਿਕਾਉਣ ਦੀ ਕੋਸ਼ਿਸ਼ ਕਰਦਾ, ਯਤਨ ਕਰਦਾ ਤੇ ਮੈਂ ਅਸਫਲ ਹੋ ਜਾਂਦਾ ਸੀ। ਪਰ ਜਦੋਂ ਹੀ ਮੈਂ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਅਨੁਸਾਰ, ਗੁਰੂ ਸਾਹਿਬ ਜੀ ਦੀ ਸੰਗਤ ਸਦਕਾ, ਸੰਤ ਜਨਾਂ ਦੀ ਸੇਵਾ ਸਦਕਾ, ਸੰਤ ਜਨਾਂ ਦੀ ਸਰਣੀ ਜਾਣ ਕਰਕੇ, ਉਹਨਾਂ ਦੀ ਕਿਰਪਾ ਸਦਕਾ, ਉਹ ਆਤਮਾ ਜਿਹੜੀਆਂ ਪਰਮਾਤਮਾ ਦੇ ਨਾਲ ਲੀਨ ਹੋ ਚੁੱਕੀਆਂ ਸਨ, ਉਹਨਾਂ ਦੀ ਸੰਗਤ ਸਦਕਾ ਮੈਨੂੰ ਇਸ ਗੱਲ ਦੀ ਸਮਝ ਆਈ ਕਿ ਕਿਸ ਤਰ੍ਹਾਂ ਇਸ ਮਨ ਨੂੰ ਟਿਕਾਇਆ ਜਾ ਸਕਦਾ ਹੈ। ਕਹਿੰਦੇ ਫਿਰ ਮੈਂ ਕੋਸ਼ਿਸ਼ ਕੀਤੀ। ਜਦੋਂ ਮੈਂ ਕੋਸ਼ਿਸ਼ ਕੀਤੀ ਇਸ ਮਨ ਨੂੰ ਸਮਝਾਉਣ ਦੀ, ਟਿਕਾਉਣ ਦੀ, ਤੇ ਇਹਦੇ ਵਿੱਚ ਕੁਝ ਪਰਿਵਰਤਨ ਆਇਆ, ਇਹਦੇ ਵਿੱਚ ਕੁਝ ਚੇਂਜਿੰਗ ਆਈ। ਉਹ ਚੇਂਜਿੰਗ ਕੀ? ਹੁਣ ਇਹ ਟਿਕ ਕੇ ਬਹਿਣ ਲੱਗ ਪਿਆ। ਕੁਛ ਇਹਨੂੰ ਜੋਗ ਪ੍ਰਾਪਤ ਹੋਈ, ਕੁਛ ਇਹਨੂੰ ਜੁਗਤੀ ਆਈ। ਕਹਿੰਦੇ ਕੁਛ ਜੋਗ ਪ੍ਰਾਪਤ ਗਣਿਆ, ਹੁਣ ਮੈਨੂੰ ਲੱਗਦਾ ਵੀ ਇਹ ਟਿਕ ਰਿਹਾ ਹੈ। ਸੰਤੋ ਮਨ ਪਵਨੇ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ। ਕਿਉਂ ਇਹ ਕਿਸ ਤਰ੍ਹਾਂ ਟਿਕਣਾ ਸ਼ੁਰੂ ਹੋਇਆ? ਕਿਉਂਕਿ ਜਦੋਂ ਮੈਂ ਗੁਰੂ ਸਾਹਿਬ ਜੀ ਦੀ ਸੰਗਤ ਕਰਦਾ ਸੀ, ਗੁਰੂ ਕੋਲ ਜਾਂਦਾ ਸੀ, ਗੁਰੂ ਦੀ ਸੰਗਤ ਵਿੱਚ ਬਹਿੰਦਾ ਸੀ, ਤੇ ਉਹਨਾਂ ਦੇ ਉਪਦੇਸ਼ਾਂ ਸਦਕੇ ਜਦੋਂ ਉਹ ਉਪਦੇਸ਼ ਦੇ ਗਿਆਨ ਦੇ ਵਿੱਚ ਮੈਨੂੰ ਸਮਝਾਉਂਦੇ ਸੀ ਕਿ ਭਾਈ ਜੇ ਤੁਸੀਂ ਮਨ ਨੂੰ ਟਿਕਾਉਣਾ ਤੇ ਆਪਣੀ ਕਮੀਆਂ ਨੂੰ ਪੂਰਾ ਕਰੋ। ਗੁਰ ਦਿਖਲਾਈ ਮੋਰੀ, ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਮੈਨੂੰ ਮੇਰੀਆਂ ਕਮੀਆਂ ਦਿਖਾ ਦਿੱਤੀਆਂ ਨੇ। ਉਹ ਕਮੀਆਂ ਕਿਹੜੀਆਂ ਸਨ? ਪਰ ਤਨ, ਪਰ ਰੂਪ, ਪਰ ਇਸਤਰੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਬਾਰੇ ਗਿਆਨ ਕਰਾਇਆ ਕਿ ਭਾਈ ਇਹ ਤੇਰੀਆਂ ਕਮਜ਼ੋਰੀਆਂ, ਇਹਨਾਂ ਕਮਜ਼ੋਰੀਆਂ ਨੂੰ ਦੂਰ ਕਰ ਲੈ ਤੇ ਤੈਨੂੰ ਸਰਵੋਤਮ ਵਾਹਿਗੁਰੂ ਆਪ ਮਿਲ ਜਾਣਗੇ, ਪਰਮਾਰਥ ਵਾਲਾ ਰਸਤਾ ਤੈਨੂੰ ਮਿਲ ਜਾਵੇਗਾ। ਹੁਣ ਭਾਗਾਂ ਵਾਲਿਓ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕਿਸੇ ਬੱਚੇ ਦੇ ਵਿੱਚ ਕੁਝ ਕਮੀਆਂ ਹੋਣ, ਜਿਸ ਕਾਰਨ ਉਹ ਕਈ ਵਾਰ ਆਪਣੇ ਜੀਵਨ ਦੇ ਵਿੱਚ ਅਸਫਲ ਹੋ ਜਾਵੇ, ਜਾਂ ਕਿਸੇ ਕੰਪਨੀ ਵਿੱਚ ਉਹ ਕੰਮ ਕਰਦਾ ਹੋਵੇ, ਕਿਸੇ ਸਟਾਫ ਵਿੱਚ ਕੰਮ ਕਰਦਾ ਹੋਵੇ, ਜਾਂ ਕਿਸੇ ਨੌਕਰੀ ਜਾਂ ਪੇਸ਼ੇ ਵਾਲਾ ਹੋਵੇ ਤੇ ਉੱਥੇ ਜਾ ਕੇ ਉਹ ਅਸਫਲ ਹੋ ਜਾਵੇ ਤੇ ਘਰ ਵਾਲੇ ਕਹਿੰਦੇ ਨੇ ਕਿ ਭਾਈ, ਤੇਰੇ ਅੰਦਰ ਇਹ ਕਮੀਆਂ ਨੇ, ਇਹਨਾਂ ਕਮੀਆਂ ਨੂੰ ਦੂਰ ਕਰ, ਫਿਰ ਵੇਖੀਂ ਤੇਰਾ ਹਰ ਜਗ੍ਹਾ ਮਾਨ ਸਨਮਾਨ ਹੋਵੇਗਾ, ਤੇਰਾ ਸਤਿਕਾਰ ਹੋਵੇਗਾ। ਹੁਣ ਕਿਉਂ? ਮਾਤਾ ਪਿਤਾ ਸਾਡੇ ਪਹਿਲੇ ਟੀਚਰ ਨੇ ਤੇ ਮਾਤਾ ਪਿਤਾ ਜਿਸ ਤਰ੍ਹਾਂ ਆਪਣੇ ਬੱਚੇ ਦੇ ਵਿੱਚ ਕਈ ਜਿਹੜੀਆਂ ਕਮੀਆਂ ਨੇ, ਜਿਹੜੀਆਂ ਉਹਦੀਆਂ ਬੁਰੀਆਂ ਆਦਤਾਂ ਨੇ, ਉਹਨੂੰ ਵਧਣਾ ਨਹੀਂ ਵੇਖਣਾ ਚਾਹੁੰਦੇ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਵੀ ਆਪਣੇ ਸਿੱਖਾਂ ਵਿੱਚ, ਸਿੱਖ ਤੋਂ ਭਾਵ ਸਿਖਾਰਥੀ, ਵਿਦਿਆਰਥੀ, ਆਪਣੇ ਭਗਤਾਂ ਵਿੱਚ ਵੀ ਉਹ ਔਗਣਾਂ ਨੂੰ ਵੜਦੇ ਨਹੀਂ ਵੇਖਣਾ ਚਾਹੁੰਦੇ, ਸਗੋਂ ਉਹ ਉਹਨਾਂ ਔਗਣਾਂ ਪ੍ਰਤੀ ਉਹਨਾਂ ਨੂੰ ਸੁਚੇਤ ਕਰਾਉਂਦੇ ਨੇ ਤੇ ਫਿਰ ਆਖਦੇ ਨੇ ਕਿ ਭਾਈ, ਚੰਗੇ ਕਰਮ ਕਰੋ, ਚੰਗੇ ਪਾਸੇ ਲੱਗੋ, ਆਪਣੇ ਅੰਦਰ ਦੀਆਂ ਇਹ ਕਮਜ਼ੋਰੀਆਂ ਨੂੰ ਦੂਰ ਕਰੋ। ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ। ਹਰ ਰੋਜ਼ ਹੀ ਜਦੋਂ ਮਨ ਨੂੰ ਮੈਂ ਟਿਕਾਉਣ ਦੇ ਲਈ, ਸੰਗਤ ਕਰਨ ਦੇ ਲਈ ਇਸ ਨੂੰ ਮੈਂ ਲਗਾਉਂਦਾ ਸੀ ਤੇ ਰੋਜ਼ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਾਂ ਆ ਕੇ ਇਹ ਮੇਰੇ ਉੱਤੇ ਹੱਲਾ ਬੋਲ ਦਿੰਦੇ ਸੀ। ਹੁਣ ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਨੇ ਕਿ ਇਹ ਜਿਹੜਾ ਮਨ ਹੈ ਨਾ, ਇਸ ਮਨ ਦਾ ਦੁਖੀ ਹੋਣ ਦਾ ਕਾਰਨ ਹੈ ਸੁੱਖ। ਇਹ ਮਨ ਜਿਹੜਾ ਹੈ ਸੁੱਖ ਨੂੰ ਭਾਲਦਾ ਵੀ ਮੈਨੂੰ ਸੁੱਖ ਮਿਲ ਜਾਵੇ। ਇਹ ਮਨ ਚਾਹੁੰਦਾ ਮੈਨੂੰ ਕੋਈ ਸਾਥੀ ਮਿਲੇ, ਕੋਈ ਮੈਨੂੰ ਸੰਗੀ ਮਿਲੇ ਜਿਹੜਾ ਮੇਰੇ ਨਾਲ ਪਿਆਰ ਕਰੇ। ਹੁਣ ਰੱਬ ਤੋਂ ਸਿਵਾ ਇਹਦੇ ਨਾਲ ਕੋਈ ਹੋਰ ਪਿਆਰ ਕਰ ਨਹੀਂ ਸਕਦਾ, ਹੋਰ ਕੋਈ ਇਹਨੂੰ ਚੰਗਾ ਨਹੀਂ ਲੱਗ ਸਕਦਾ। ਹਾਂ, ਦੁਨੀਆ ਦੇ ਵਿੱਚ ਬੜੇ ਇਨਸਾਨ ਨੇ ਜਿਹੜੇ ਸਾਡੇ ਯਾਰ ਮਿੱਤਰ ਨੇ, ਦੋਸਤ ਨੇ, ਜਿਹੜੇ ਸਾਡੇ ਨਾਲ ਹੈਂਡਸ਼ੇਕ ਕਰਦੇ ਨੇ, ਸਾਡੇ ਨਾਲ ਹੱਥ ਮਿਲਾਉਂਦੇ ਨੇ, ਸਾਡੇ ਨਾਲ ਖਾਂਦੇ ਨੇ, ਪੀਂਦੇ ਨੇ, ਬਹਿੰਦੇ ਨੇ, ਉੱਠਦੇ ਨੇ, ਇੱਥੋਂ ਤੱਕ ਕਿ ਟਰੈਵਲ ਤੇ ਵੀ ਜਾਂਦੇ ਨੇ। ਪਰ ਕੀ ਉਹ ਸਾਡੇ ਸੱਚੇ ਯਾਰ ਨੇ? ਕੀ ਉਹ ਸੱਚਮੁੱਚ ਸਾਡੇ ਉਹਦੇ ਨਾਲ ਪਿਆਰ ਕਰਦੇ? ਨਹੀਂ। ਭਾਗਾਂ ਵਾਲਿਓ, ਕੁਝ ਨਾ ਕੁਝ ਸਵਾਰਥ ਕਰਕੇ ਉਹ ਸਾਡੇ ਨਾਲ ਜੁੜੇ ਨੇ। ਜਿਸ ਦਿਨ ਉਹਨਾਂ ਦਾ ਸਵਾਰਥ ਪੂਰਾ ਨਹੀਂ ਹੋਇਆ, ਉਹਨਾਂ ਨੇ ਸਾਡਾ ਸਾਥ ਛੱਡ ਦਿੰਦਾ। ਇਹੀ ਗੱਲ ਪਰਿਵਾਰ ਦੇ ਵਿੱਚ ਆ ਜਾਂਦੀ ਹੈ। ਪਰਿਵਾਰ ਦੇ ਜੀਅ ਵੀ ਜਿਹੜੇ ਨੇ, ਉਹ ਵੀ ਸਾਡੇ ਨਾਲ ਸਾਥ ਕਿਸੇ ਨਾ ਕਿਸੇ ਸਵਾਰਥ ਕਰਕੇ ਜੁੜੇ ਹੁੰਦੇ ਨੇ। ਜਿਉਂ ਹੀ ਸਾਡਾ ਉਹਨਾਂ ਦਾ ਸਵਾਰਥ ਖਤਮ ਹੁੰਦਾ, ਉਹ ਸਾਥੋਂ ਦੂਰ ਹੋ ਜਾਂਦੇ ਨੇ। ਇਹ ਅਟਲ ਸੱਚਾਈ ਹੈ, ਪਰ ਮਨੁੱਖ ਇਸ ਨੂੰ ਮੰਨਣ ਲਈ ਤਿਆਰ ਨਹੀਂ। ਤੇ ਭਾਗਾਂ ਵਾਲੇ ਮਹਾਰਾਜ ਜੀ ਕਹਿੰਦੇ ਨੇ, ਗੁਰ ਦਿਖਲਾਈ ਮੋਰੀ, ਜਦੋਂ ਗੁਰੂ ਪਾਤਸ਼ਾਹ ਜੀ ਨੇ ਮੇਰੇ ਉੱਤੇ ਮਿਹਰ ਕੀਤੀ, ਕਿਰਪਾ ਕੀਤੀ, ਮੈਨੂੰ ਆਪਣੀਆਂ ਕਮੀਆਂ ਦਿਖਾ ਦਿੱਤੀਆਂ। ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ, ਮੈਨੂੰ ਸਮਝਾਇਆ ਕਿ ਭਾਈ, ਇਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਇਹ ਤੇਰੇ ਜੀਵਨ ਨੂੰ ਬਰਬਾਦ ਕਰ ਰਹੇ ਨੇ, ਹੋਰ ਤੇਰੇ ਵਿੱਚ ਕੋਈ ਕਮੀ ਨਹੀਂ, ਤੂੰ ਨਿਪੁੰਨ ਹੈ, ਬਸ ਤੈਨੂੰ ਸਿੱਖਿਆ ਦੀ ਲੋੜ ਹੈ, ਤੈਨੂੰ ਆਪਣੇ ਅੰਦਰ ਇਹਨਾਂ ਕਮੀਆਂ ਨੂੰ ਢੱਕਣ ਦੀ ਲੋੜ ਹੈ, ਇਹਨਾਂ ਕਮੀਆਂ ਨੂੰ ਦੂਰ ਕਰਨ ਦੀ ਲੋੜ ਹੈ। ਉਹ ਕਮੀਆਂ ਕਿਵੇਂ ਦੂਰ ਹੋਣਗੀਆਂ? ਮੂੰਦ ਲੀਏ ਦਰਵਾਜੇ, ਬਾਝੀਅਲੇ ਅਨਹਦ ਬਾਜੇ। ਜਦੋਂ ਰੱਬ ਨੇ ਮੈਨੂੰ ਗਿਆਨ ਕਰਾਇਆ ਨਾ, ਫਿਰ ਮੇਰੀ ਅੱਖਾਂ ਜਿਹੜੀਆਂ ਪਰਾਇਆ ਰੂਪ ਤੱਕਦੀਆਂ ਸਨ, ਮੈਨੂੰ ਕਿਹਾ ਕਿ ਨਹੀਂ, ਇਹ ਕੰਮ ਨਹੀਂ ਕਰਨਾ। ਮੈਂ ਆਪਣੇ ਕੰਨਾਂ ਨੂੰ ਜਿਹੜੇ ਗਲਤ ਬੋਲ ਸੁਣਦੇ ਸਨ, ਚੁਗਲੀਆਂ ਸੁਣਦੇ ਸਨ, ਨਿੰਦਾ, ਮੈਨੂੰ ਕਿਹਾ ਨਹੀਂ। ਜਿਹੜੇ ਮੇਰਾ ਮੂੰਹ ਦੂਜੇ ਪ੍ਰਤੀ, ਕਿਸੇ ਪ੍ਰਤੀ ਬੁਰਾ ਸੋਚਦਾ ਸੀ, ਮਾੜੇ ਵਚਨ ਕੱਢਦਾ ਸੀ, ਮੈਨੂੰ ਕਿਹਾ ਨਹੀਂ। ਇਸੇ ਤਰ੍ਹਾਂ ਕਹਿੰਦੇ ਮੇਰੇ ਜਿਹੜੇ ਹੱਥ ਜਿਹੜੇ ਗਲਤ ਕੰਮ ਕਰਦੇ, ਚੋਰੀ ਕਰਦੇ ਸੀ, ਮੈਂ ਕਿਹਾ ਨਹੀਂ। ਇਸੇ ਤਰ੍ਹਾਂ ਜਿਵੇਂ ਮੇਰੇ ਪੈਰ ਕਿਸੇ ਮਾੜੇ ਪਾਸੇ ਕੰਮ ਵੱਲ ਭੱਜਦੇ ਸੀ, ਮੈਂ ਇਹਨਾਂ ਨੂੰ ਰੋਕਿਆ। ਕਹਿੰਦੇ ਇਸ ਤਰ੍ਹਾਂ ਕੀ ਹੋਇਆ? ਗੁਰੂ ਸਾਹਿਬ ਨੇ ਮੈਨੂੰ ਕਿਹਾ, ਮੂੰਦ ਲੀਏ ਦਰਵਾਜ਼ੇ। ਹੁਣ ਮੈਂ ਆਪਣੇ ਸਾਰੇ ਦਰਵਾਜ਼ੇ, ਗਿਆਨ ਇੰਦਰੀ, ਕਰਮ ਇੰਦਰੀਆਂ ਨੂੰ ਬੰਦ ਕਰ ਲਿਆ ਹੈ। ਤੇ ਹੁਣ ਕੀ ਹੈ? ਹੁਣ ਜਿਹੜੇ ਮਿਰਗ ਪੜਤ ਹੈ ਚੋਰੀ, ਜਿਹੜੇ ਚੋਰੀ ਛਿਪੀ ਆ ਕੇ ਇਹ ਜਿਹੜੇ ਕਾਮ ਕ੍ਰੋਧ ਲੋਭ ਮੋਹ ਆ ਕੇ ਮੇਰੇ ਉੱਤੇ ਹੱਲਾ ਬੋਲਦੇ ਸੀ, ਹੁਣ ਇਹਨਾਂ ਨੇ ਹੱਲਾ ਬੋਲਣਾ ਬੰਦ ਕਰ ਦਿੱਤਾ, ਕਿਉਂਕਿ ਹੁਣ ਰਾਮ ਨਾਮ ਦਾ ਸਿਮਰਨ ਸ਼ੁਰੂ ਹੋ ਗਿਆ ਹੈ, ਭਗਤੀ ਸ਼ੁਰੂ ਹੋ ਗਈ ਹੈ। ਮੂੰਦ ਲੀਏ ਦਰਵਾਜ਼ੇ ਬਾਜੀਅਲੇ ਅਨਹਦ ਬਾਜੇ। ਹੁਣ ਇੱਕ ਲਗਾਤਾਰ ਇੱਕ ਰਸ ਰੱਬ ਦੀ ਭਗਤੀ ਦੇ ਗੀਤ ਗਾਏ ਜਾ ਰਹੇ ਨੇ, ਰੱਬ ਦੀ ਭਗਤੀ ਦੇ ਗੀਤ ਆਵਾਜ਼ਾਂ ਆ ਰਹੀਆਂ ਨੇ, ਲਗਾਤਾਰ ਉਹਦਾ ਸਿਮਰਨ ਚੱਲ ਰਿਹਾ ਹੈ। ਹੁਣ ਇਹੋ ਜਿਹੀ ਅਵਸਥਾ ਮੇਰੀ ਆ ਬਣੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ। ਹੁਣ ਧਿਆਨ ਦਿਓ, ਮਹਾਰਾਜ ਜੀ ਕਹਿੰਦੇ ਨੇ ਵੀ ਜਿਵੇਂ ਇੱਕ ਚੁਬੱਚਾ ਹੈ, ਚੁਬੱਚੇ ਦਾ ਮਤਲਬ ਜਿਹੜਾ ਖੂਹ ਹੁੰਦਾ ਹੈ, ਪਾਣੀ ਜਿੱਥੋਂ ਅਸੀਂ ਭਰਦੇ ਹਾਂ, ਉਹ ਜਿਹੜਾ ਪਾਣੀ ਨਾਲ ਭਰਿਆ ਹੋਇਆ ਹੈ ਤੇ ਪਾਣੀ ਨਾਲ ਭਰਿਆ ਹੁੰਦਾ ਹੈ ਤੇ ਉਹਦੇ ਵਿੱਚ ਕਈ ਵਾਰੀ ਪਰਾਲੀ ਜਿਹੜੀ ਉੱਡ ਕੇ ਉਹਦੇ ਅੰਦਰ ਪੈ ਜਾਂਦੀ ਹੈ, ਮਿੱਟੀ ਕੰਕਰ ਆ ਕੇ, ਕੁੱਤਾ ਕੋਈ ਮੂੰਹ ਮਾਰ ਜਾਵੇ, ਕੋਈ ਬਿੱਲੀ ਆ ਜਾਵੇ, ਕੋਈ ਕਾਗਾ ਆ ਕੇ ਉਹਦੇ ਵਿੱਚ ਪਾਣੀ ਪੀ ਜਾਵੇ ਤੇ ਕੱਪੜੇ ਧੋਣ ਦੇ ਨਾਲ ਜਾਂ ਕਿਸੇ ਦੇ ਹੱਥ ਪੈਰ ਮਾਰਨ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਉਹ ਪਾਣੀ ਦੂਸ਼ਿਤ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਨੇ ਵੀ ਜੇ ਤੂੰ ਸਾਫ਼ ਪਾਣੀ ਚਾਹੁੰਦਾ ਹੈ, ਸਵੱਛ ਪਾਣੀ ਚਾਹੁੰਦਾ ਹੈ, ਤੇ ਪਹਿਲਾਂ ਤੈਨੂੰ ਇਹ ਗੰਦਾ ਮੈਲਾ ਪਾਣੀ ਅੰਦਰੋਂ ਬਾਹਰ ਕੱਢਣਾ ਪਵੇਗਾ, ਫਿਰ ਜਾ ਕੇ ਤੇਰੇ ਅੰਦਰ, ਇਹਦੇ ਅੰਦਰ ਤੂੰ ਸਾਫ਼ ਪਾਣੀ ਪਾਵੇਗਾ, ਫਿਰ ਉਹਨੂੰ ਆਪਾਂ ਜਾ ਕੇ ਵਰਤ ਸਕਦੇ ਹਾਂ। ਮੈਲੇ ਪਾਣੀ ਨੂੰ ਕੋਈ ਨਹੀਂ ਵਰਤਦਾ। ਇਸੇ ਕਰਕੇ ਮਹਾਰਾਜ ਜੀ ਪਾਤਸ਼ਾਹ ਜੀ ਸਾਨੂੰ ਇਹ ਸਮਝਾ ਰਹੇ ਨੇ, ਮੈਲਾ ਪਾਣੀ ਜਿਹੜਾ ਹੈ ਉਹ ਗੰਦਗੀ ਦਾ ਪ੍ਰਤੀਕ ਹੁੰਦਾ ਤੇ ਸਵੱਛ ਪਾਣੀ ਜਿਹੜਾ ਹੈ ਉਹ ਸਵੱਛਤਾ ਦਾ ਪ੍ਰਤੀਕ ਹੁੰਦਾ। ਮਹਾਰਾਜ ਜੀ ਕਹਿੰਦੇ ਨੇ, ਇਸੇ ਤਰ੍ਹਾਂ ਜਿਹੜਾ ਮੇਰਾ ਘੜਾ ਸੀ, ਜਿਹੜਾ ਪਾਣੀ ਨਾਲ ਭਰਿਆ ਹੋਇਆ ਸੀ, ਭਾਵ ਜਿਹੜਾ ਮੇਰਾ ਵਿਕਾਰਾਂ ਦੇ ਨਾਲ ਮਨ ਦੀ ਮੈਲ, ਜਿਹੜੀ ਮਨ ਦੀ ਮੈਲ ਵਿਕਾਰਾਂ ਦੇ ਨਾਲ ਮੇਰਾ ਇਹ ਘੜਾ ਭਰਿਆ ਹੋਇਆ ਸੀ, ਮੈਂ ਇਹਨੂੰ ਡੋਲ੍ਹ ਦਿੱਤਾ ਹੈ, ਭਾਵ ਇਹਨੂੰ ਸਾਫ਼ ਸੁਥਰਾ ਕਰਕੇ ਇਹਦੇ ਵਿੱਚ ਤਾਜ਼ਾ ਪਾਣੀ, ਯਾਨੀ ਕਿ ਇਹਦੇ ਵਿੱਚ ਚੰਗੀਆਂ ਵਿਚਾਰਾਂ, ਜਿਹੜੀਆਂ ਮਾੜੀਆਂ ਵਿਚਾਰਾਂ ਸੀ ਉਹਨੂੰ ਬਾਹਰ ਕੱਢ ਕੇ ਚੰਗੀਆਂ ਵਿਚਾਰਾਂ ਨੂੰ ਇਹਦੇ ਅੰਦਰ ਪਾ ਦਿੱਤਾ ਹੈ। ਕਹਿੰਦੇ ਕੁੰਭ ਕਮਲ ਜਲ ਭਰਿਆ, ਜਲ ਊਭਾ ਮੇਟਿਆ ਕਰਿਆ, ਜਲ ਮੇਟਿਆ ਊਭਾ ਕਰਿਆ। ਭਾਵ ਮੇਰਾ ਮਨ ਹੁਣ ਸਿੱਧਾ ਸਿੱਧਾ ਹੋ ਗਿਆ ਹੈ। ਹੁਣ ਮੈਨੂੰ ਸਿੱਧਾ ਰਾਹ ਦੇ ਉੱਤੇ ਪਾ ਲਿੱਤਾ। ਜਿਵੇਂ ਖੇਤਾਂ ਵਿੱਚ ਆਪਾਂ ਜਾਈਦਾ ਨਾ, ਪੈੜਾਂ, ਕੋਈ ਇਨਸਾਨ ਖੇਤਾਂ ਵਿੱਚੋਂ ਨਿਕਲੇ ਤੇ ਉਹਦੀ ਪੈੜਾਂ ਛਪ ਜਾਂਦੀਆਂ ਨੇ। ਕਹਿੰਦੇ ਬਸ ਮੈਂ ਹੁਣ ਗੁਰੂ ਸਾਹਿਬ ਜੀ ਦੀ ਜ਼ਿੰਦਗੀ ਅਨੁਸਾਰ, ਜਿਹੜੇ ਗੁਰੂ ਦੇ ਜੀਵਨ ਜਿਉਂਦੇ ਨੇ, ਜੋ ਗੁਰੂ ਦੇ ਦੱਸੇ ਹੁਕਮ ਅਨੁਸਾਰ ਜੀਵਨ ਜਿਉਂਦੇ ਨੇ, ਗੁਰੂ ਦੀ ਗੱਲ ਕਰਦੇ ਨੇ, ਹੁਣ ਮੈਂ ਉਹਨਾਂ ਦੀ ਪੈੜਾਂ ਦੇ ਵਿੱਚ ਪੈੜ ਮਿਲਾ ਕੇ ਚੱਲਦਾ ਪਿਆ ਹਾਂ, ਉਹਨਾਂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਹੀ ਤੁਰਦਾ ਪਿਆ ਹਾਂ, ਕਿਉਂਕਿ ਇਸ ਰਸਤੇ 'ਤੇ ਤੁਰਨ ਨਾਲ ਹੀ ਮੇਰੀ ਜ਼ਿੰਦਗੀ ਦਾ ਕੋਈ ਉਧਾਰ ਹੋ ਸਕਦਾ, ਨਹੀਂ ਤਾਂ ਕੋਈ ਹੋਰ ਨਹੀਂ, ਕੋਈ ਹੋਰ ਵਸੀਲਾ ਨਹੀਂ ਜੋ ਮੈਨੂੰ ਇਸ ਸੰਸਾਰ ਸਾਗਰ ਤੋਂ ਪਾਰ ਲੰਘਾ ਸਕਦਾ। ਤੇ ਮਹਾਰਾਜ ਜੀ ਫਿਰ ਸਾਨੂੰ ਸਮਝਾਉਂਦੇ ਨੇ, ਮੂੰਦ ਲੀਏ ਦਰਵਾਜ਼ੇ ਬਾਜੀਲੇ ਅਨਹਦ ਬਾਜੇ। ਤੇ ਜਿਹੜੇ ਉਹ ਜਦੋਂ ਤੋਂ ਮੈਂ ਇਹਨਾਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ, ਇਹਨਾਂ ਨੂੰ ਬੰਦ ਕੀਤਾ ਹੈ, ਭਾਵ ਇਹਨਾਂ ਵਾਸਤੇ, ਇਹਨਾਂ ਦੇ ਬਾਰੇ ਜਾਗਰੂਕ ਹੋਇਆ ਹਾਂ, ਉਦੋਂ ਤੋਂ ਰੱਬ ਦੀ ਇੱਕ ਇਲਾਹੀ ਬਾਣੀ, ਅਨਹਦ ਬਾਣੀ ਮੇਰੇ ਅੰਦਰ ਵੱਜਣੀ ਸ਼ੁਰੂ ਹੋ ਗਈ ਹੈ ਤੇ ਮੈਨੂੰ ਉਸ ਦਾ ਆਨੰਦ, ਉਸ ਦਾ ਰਸ ਆਉਣਾ ਸ਼ੁਰੂ ਹੋ ਗਿਆ। ਤੇ ਮਹਾਰਾਜ ਜੀ ਕਹਿੰਦੇ, ਜਦੋਂ ਸਭ ਕੁਝ ਹੋਇਆ, ਜਦੋਂ ਮੈਂ ਮੈਲੇ ਵਿਚਾਰਾਂ ਵਾਲਾ ਪਾਣੀ ਦਾ ਘੜਾ ਵੀ ਰੋੜ੍ਹ ਦਿੱਤਾ ਤੇ ਉਹਦੇ ਬਾਅਦ ਜੋ ਮੇਰੇ ਜੀਵਨ ਦੇ ਵਿੱਚ ਪਰਿਵਰਤਨ ਹੋਇਆ, ਕਹਿੰਦੇ ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ, ਮੇਰਾ ਮਨ ਸਿੱਧਾ ਹੋ ਗਿਆ। ਕਹਿੰਦੇ ਕਹੋ ਕਬੀਰ ਜਨ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਕਹਿੰਦੇ ਇਸ ਤਰ੍ਹਾਂ ਮੈਂ ਰੱਬ ਬਾਰੇ ਜਾਣ ਕੇ ਆਪਣੇ ਜੀਵਨ ਬਾਰੇ ਇਸ ਸੱਚਾਈ ਨੂੰ ਜਾਣਿਆ ਕਿ ਅਸਲ ਜੀਵਨ ਇਹ ਹੈ, ਅਸਲ ਰੱਬ ਨੂੰ ਪਾਉਣ ਵਾਲਾ ਰਸਤਾ ਹੈ। ਸੋ ਭਾਗਾਂ ਵਾਲਿਓ, ਪਾਤਸ਼ਾਹ ਜੀ ਕਿਰਪਾ ਕਰਨ, ਆਪ ਜੀ ਨੂੰ ਵੀ ਨਾਮ ਸਿਮਰਨ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਆਪ ਜੀ ਵੀ ਯਤਨ ਕਰੋ, ਕੋਸ਼ਿਸ਼ ਕਰੋ ਆਪਣੇ ਮਨ ਦੇ ਵਿਕਾਰਾਂ ਨੂੰ, ਆਪਣੇ ਮਨ ਦੀਆਂ ਮੈਲ ਨੂੰ, ਪਾਪ ਪਰਾਇਆ, ਰੂਪ ਪਰਾਇਆ, ਧਨ ਪਰਾਇਆ, ਇਸਤਰੀ ਜਾਂ ਹੋਰ ਵੀ ਜੋ ਆਪਾਂ ਜ਼ੁਬਾਨ ਨਾਲ ਝੂਠ ਬੋਲਦੇ ਹਾਂ, ਕਿਸੇ ਦਾ ਬੁਰਾ ਸੋਚਦੇ ਹਾਂ, ਸਾਡੇ ਅੰਦਰ ਸਾੜਾ ਹੈ, ਜਾਂ ਹੋਰ ਕਈ ਤਰੀਕਿਆਂ ਦੇ ਨਾਲ ਅਸੀਂ ਆਪਸ ਦੇ ਵਿੱਚ ਜੈਲਸੀ ਕਾਰਨ ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਇੱਕ ਦੂਜੇ ਬਾਰੇ ਬੁਰਾ ਬੋਲਦੇ ਹਾਂ, ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਹਾਂ। ਇਹ ਸਭ ਪਰਮਾਤਮਾ ਤੋਂ ਦੂਰ ਕਰਨ ਵਾਲੇ ਹੀਲੇ ਨੇ। ਇਹਨਾਂ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ। ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ ਤੇ ਰੱਬ ਦੇ ਨਾਮ ਦੇ ਵਿੱਚ ਜੁੜ ਕੇ, ਰੱਬ ਦੇ ਨਾਮ ਦੇ ਵਿੱਚ ਬਸ ਕੇ, ਰੱਬ ਦੇ ਨਾਮ ਦੇ ਅਨੁਸਾਰ ਜੀਵਨ ਜੀ ਕੇ ਹੀ ਆਪਾਂ ਇਸ ਨੂੰ ਪ੍ਰਾਪਤ ਕਰ ਸਕਦੇ ਹਾਂ, ਨਹੀਂ ਕੋਈ ਹੋਰ ਵਸੀਲਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਉੱਤੇ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਬੇਅੰਤ ਭੁੱਲਾਂ ਦੀ ਖਿਮਾ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।